پہل واحر جی کا خالصہ واحر جی کی فتح میں بہت بہت کرنا چاہتا ہوں شومی اکالی دل کے پردھان سببی جی بادل کیم جانے بہت لمبے سمے میرے پروار کو بہت بڑا مان رکھا اور لگاتار بھی سال میں دورتے, دورتے, پارٹی اور اور اپنی پارٹی شو پارٹی کہتے ہیں جب میرا پروار وا میں ہمیشہ رہا اور کدے بھی پارٹی کے پارٹی خلاف ਨੇ ਕਹੇ ਚਾਲੀ ਕੀਤੀ। اور 메뉴 بھی کھلنی ہے۔ ਇਹ پارٹی ਦੇ پارٹی پرಧಾನ نے بھی میرے خلاف այդ ਕਦੇ کوئی ਐਮੋਜੀ ਗੱਲ ਨਹੀਂ ਕੀਤੀ। تو ਅੱਜ ਮੁਰਕੇ ਫਿਰ پارٹی ਨੂੰ ਕੰਟੀ ਕਲੱਬ ਵਾਸਤੇ ਪੰਜਾਬ ਦੀ ਬਿਹਤਰੀ ਵਾਸਤੇ ਪੰਜਾਬ ਨੂੰ ਆ ਜੋ 12 ਅਗਰੂਪੀਏ ਵਾਲੇ ਬੰਦੇ ਜਦੋਂ ਇਹ ਸਟੇਟ ਕੰਪਨੀ ਆਇਆ ਸੀ ਉਹ ਨਮਾਤਵਾ ਪਹਿਲਾਂ ਵੀ ਹੌਲੀ ਹੌਲੀ ਪੈਚ ਬਾਕੇ ਸਾਰੇ ਦੇ ਇਕਰਾਰ ਕੀਤਾ ਅੱਜ ਜਿਹੜੀ ਬਾਦੋਰੀ ਟੀਮ ਪੰਜਾਬ ਨੂੰ ਟੁਪਾਂ ਚਾਉਂਦੀ ਹੈ ਇਹੋ ਜਿਹੇ ਪਲਾਨਿੰਗ ਕਰ ਰਹੀ ਹੈ ਤੁਹਾਨੂੰ ਖਾਣ ਵਾਸਤੇ ਬੜੇ ਮਾਈ ਲਖਨ ਜਿਹੜੀ ਲੁਧਿਆਣੇ ਦੀ ਮੈਂ ਤੁਹਾਨੂੰ ਦੱਸਾਂ ਕਿ ਸਿਰਕਾਲੀ ਵੀ ਪਾਰਟ ਨੂੰ ਬਣਾਈ ਦੇਣਾ ਜਿਹੜੇ ਜਿਹੜੇ ਵੀਰਵਾਰ ਦੇ ਪੁੰਨੜ ਸਾਹਿਬ ਅੱਜ ਲੋਕਾਂ ਦੀ ਆਪਣੇ ਕਮਿਟਮੈਂਟ ਪੂਰ ਰਹੇ ਕੋਸ਼ਿਸ਼ ਕਰਕੇ ਉਹਨਾਂ ਕੰਮ-ਦੰਦ ਕਰਕੇ ਉਹਨਾਂ ਸਰਕਾਰ ਨੇ ਬਦਲੀ ਪਰ ਆਹ ਜਰਮ ਹੋ ਰਿਹਾ ਪੰਜਾਬ ਦੇ ਵਿੱਚ ਤੱਕੇ ਨਹੀਂ ਹੋ ਰਹੀਆਂ ਉਹਨੂੰ ਫਲ ਪਾਈ ਜਾਊਗੀ ਉਹ ਸ਼ੋਹਨੀ ਕਾਜ਼ਾ ਤੋਂ ਮਿਲੂਗਾ ਮੈਂ ਕੋਰੇ ਇਹ ਸਾਰੀ ਮੀਡੀਆ ਦਾ ਜਥੇਬੰਦੀ ਦਾ ਭਗਤ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਲਈ ਕਾ ਕਾਲਾ ਹੋ ਰਹੀ ਹੁੰਦੀ ਹੈ ਵਾਪਸ ਸਟਾਲੀ ਦਾ ਲੁਕਾ ਦੇ ਖਾਸ ਕਰਕੇ ਪੰਜਾਬੀਆਂ ਦੇ ਕੀ ਪੰਜਾਬ ਨੂੰ ਕਜਾਉਣ ਵਾਸਤੇ ਇਕੱਲੀ ਇੱਕੋ ਇੱਕ ਪਾਰਟੀ ਨਰੋਈ ਕਾਲੀ ਹੋ ਜਾਂਦੀ ਜੋ ਹਾਲਾਤ ਪੰਜਾਬ ਦੇ ਪਿਛਲੇ 10 ਸਾਲਾਂ ਚ ਕਾਂਗਰਸ ਦੇ ਹੁਚੜ ਮੜੇ ਬਣਾਤਾ ਐ ਕਿ ਹਾਲਾਤ ਸਾਡੀ ਦੇ ਬਾਹਰ ਨਹੀਂ ਬਣੀ ਜਾਂਦੀ ਸਾਡੀ ਹਾਲਾਤ ਕਿਹਦੀ ਪੀ ਕਾਲ ਹੈ ہر روز قتل ہو رہی ہے, ہے. جنیالہ ایک وپاری کا مڈر ہو رہے جبے کی سرکار سکیورٹی نہیں پرووائڈ کر سکتی وہ تو ماڑی سرکار ਕੰਟੀਨਿਊ ਬੀ ਗੱਲ ਹੈ ਕਿ ਅੱਜ ਜਿਹੜੀ ਸਰਕਾਰ ਪੰਜਾਬ ਦੀ ਹੈ ਸਾਰੀ ਦਿੱਲੀੋਂ ਕੇਜਰੀਵਾਲ ਦਾ ਜਿਹੜਾ ਪਿੱਛੇ ਰਹਿ ਰਿਹਾ ਸਾਰਾ ਜਿਹੜਾ ਉਹਦਾ ਸਟਾਫ ਸੀ ਸਾਰਾ ਇੱਥੇ ਆ ਗਿਆ ਉਹਦੇ ਸੈਕਟਰੀ ਪੀਏ ਸਾਰੇ ਇੱਥੇ ਆ ਗਏ ਪੰਜਾਬ ਸਿਵਲ ਸੈਕਟਰੀਏ ਨੂੰ ਕੰਟਰੋਲ ਕਰ ਲਿਆ ਉਹਨਾਂ ਨੇ ਮੁੱਖ ਮੰਤਰੀ ਤੋਂ ਇਹ ਕਿਹੜਾ ਰੱਖਿਆ ਪੰਜਾਬ ਦੀਆਂ ਫੈਸਿਲਿਟੀਆਂ ਨੂੰ ਯੂਜ਼ ਕਰਨ ਵਾਸਤੇ ਮੈਂ ਕੁਛ ਨਾ ਚਾਹਣਾ ਸੋਸੋਡਿਆ ਕਿਸ ਬੇਸੇ ਤੇ ਮੀਟਿੰਗ ਲੱਗੇ ਫਿਰ ਨਾ ਬੜਾ ਅਸੀਂ ਇਲਾਕਾ ਮੈਂ ਗੱਲ ਕਰ ਰਿਹਾ ਵੀ ਲੀਗਲ ਰਾਈਟ ਦਾ ਵੀ ਕਿ ਸਭ ਤੋਂ ਵੱਡੀ ਵਾਇਲੇਸ਼ਨ ਜਿਹੜੀ ਕੀਤੀ ਹੈ ਨੇ ਜਿਹੜੀ ਸੀਕਰੇਸੀ ਦੀ ਉਹ ਜੀਪ ਰਿਸਟਰ ਨੰਬਰ ਤੇ ਮੰਤਰੀ ਜਾਂਦੇ ਆ ਉਹ ਬਹੁਤ ਹੀ ਵਾਇਲੇਸ਼ਨ ਹੈ ਇਹ ਜੇ ਰਿਕਨਲ ਸਾਰੀਆਂ ਫਾਈਲਾਂ ਪੰਜਾਬ ਦੀਆਂ ਕਈ ਗਿਣਤੀ ਵਾਰ ਤੁਸੀਂ ਫਾਈਲਾਂ ਸੁੋਡੀਆਂ ਨੂੰ ਦਿਖਾਈ ਨਹੀਂ ਦਿੱਤੀਆਂ ਜੇ ਦਿਖਾਈ ਚੰਦੀਆਂ ਉਹ ਫੈਸਲੇ ਪੜ੍ਹ ਕੇ ਜੇ ਫਾਈਲਾਂ ਕਿਉਂ ਫੈਸਲੇ ਨਹੀਂ ਤੂੰ ਐਸ ਕਰਕੇ ਇਹਨਾਂ ਨੂੰ ਜਾਣੇ ਦਾ ਇਲੈਕਸ਼ਨ ਹੈ ਬੇਸ਼ੱਕ ਸਾਰੇ ਪਾਈਪ ਸਾਡੇ ਕੁਮਨ ਸਾਹਿਬ ਤੇ ਸਾਡੇ ਰਹਿੰਦੇ ਐ ਬੈਸਟ ਕੈਂਡੀਡੇਟ ਸਾਰੇ ਸਾਰੇ ਕੈਂਡੀਡੇਟਾਂ ਦਾ ਤੁਸੀਂ ਤੁਲਨਾ ਕਰ ਲੋ ਸਭ ਤੋਂ ਬੈਸਟ ਕੈਂਡੀਡੇਟ ਸਾਡੇ ਆਪਣੇ ਕਾਲੀਗਤ ਕੈਂਡੀਡੇਟ ਹੈ ਇਸ ਤੇ ਮੈਂ ਬੇਨਤੀ ਕਰਦਾ ਨੂੰ ਜਾਣੇ ਹੋ ਇਸ ਨੂੰ ਅਕਾਲੀਰ ਤੇ ਵਿਗੜਨ ਦੇ ਲੋਕਾਂ ਨੂੰ ਤੁਸੀਂ ਦੇਖੋ ਕਿੰਨੀ ਤਰਕੀ ਨੂੰ ਜਾਣੇ ਦੀ ਅਕਾਲੀ ਮਿਲ ਨੇ ਕਰਾਈ ਹੈ ਅਕਾਲੀ ਸਰਕਾਰ ਨੇ ਜੋ ਵਾਪਸ ਕੋਈ ਤਰਕੀ ਚਾਹੁੰਦੇ ਹੋ ਉਹ ਜਾਂ ਮਾਹੌਲ ਸੇਫਟੀ ਦਾ ਸਿਕਿਉਰਿਟੀ ਦਾ ਭਾਈਚਾਰ ਇਨਸਾਨ ਦਾ ਚੱਪਿਓ ਕਿ ਛੋਟੀ ਕੋਈ ਇਕਤਮ ਪਾਣੀ ਦੇਖਣੀ ਪਈ ਕਾਲੀ ਗੱਲ ਤਗੜਾ ਕਰਦਾ ਕੋਈ